ਮੂਸੇਵਾਲੇ ਦੀ ਹਵੇਲੀ 'ਚ ਸ਼ੂਟ ਹੋਇਆ ਇਸ ਹਾਲੀਵੁੱਡ ਆਰਟਿਸਟ ਦਾ ਗੀਤ, ਜਿਸ ਦਾ ਨਾਮ ਹੈ ਹੀਲਿੰਗ। ਸਟੀਲ ਬੈਂਗਲਸ ਨੇ ਸਾਂਝਾ ਕੀਤਾ ਸੋਸ਼ਲ ਮੀਡੀਆ ਤੇ ਵੀਡੀਓ। ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੁਣ ਇੰਟਰਨੈਸ਼ਨਲ ਗਾਣੇ ਵੀ ਸ਼ੂਟ ਹੋਣ ਲੱਗੇ ਨੇ। ਜੀ ਹਾਂ, sidhumoosewala ਦੇ ਪਿੰਡ ਹਾਲ ਹੀ ਦੇ ਵਿੱਚ ਇੰਟਰਨੈਸ਼ਨਲ ਆਰਟਿਸਟ tionwayne ਪਹੁੰਚੇ ਤੇ ਉੱਥੇ ਪਹੁੰਚ ਨੇ ਗਾਣੇ ਦੀ ਸ਼ੂਟਿੰਗ ਕੀਤੀ, ਮੂਸੇ ਪਿੰਡ ਦੇ ਚੱਕਰ ਲਾਏ। sidhumoosewala ਦੇ ਪਿਤਾ balkaursinghsidhu ਦੇ ਨਾਲ ਉਹਨਾਂ ਦੇ ਉਨਾਹਠ ਗਿਆਰਾਂ ਤੇ ਬੈਠ ਕੇ ਮੂਸੇ ਪਿੰਡ ਦੀ ਸੈਰ ਕੀਤੀ ਤੇ ਹਵੇਲੀ ਵੀ ਘੁੰਮੇ। ਇਸੇ ਦੇ ਨਾਲ ਹੁਣ ਉਹਨਾਂ ਨੇ ਜੋ ਆਪਣੇ ਗਾਣੇ ਦੀ ਸ਼ੂਟਿੰਗ ਕੀਤੀ ਸੀ, ਉਹ ਗਾਣਾ ਬਣ ਚੁੱਕਿਆ ਹੈ ਤੇ ਉਸ ਦੀ ਵੀਡੀਓ ਵੀ ਆ ਚੁੱਕੀ ਹੈ। ਇਸੇ ਦੇ ਨਾਲ ਉਹਨਾਂ ਨੇ ਇਸ ਗੀਤ ਨੂੰ sidhumoosewala ਨੂੰ ਟ੍ਰਿਬਿਊਟ ਕੀਤਾ ਹੈ, ਉਹਨਾਂ ਦੀ ਹਵੇਲੀ ਦਿਖਾਈ ਹੈ। ਇਸ ਗੀਤ ਦੇ ਵਿੱਚ sidhumoosewala ਦੇ ਪਿਤਾ balkaursinghsidhu ਵੀ ਨਜ਼ਰ ਆ ਰਹੇ ਤੇ ਮੂਸੇਵਾਲੇ ਦੀ ਤਸਵੀਰਾਂ ਵੀ ਨਜ਼ਰ ਆ ਰਹੀਆਂ। ਇੰਨਾ ਹੀ ਨਹੀਂ, ਉਹ ਟਰੈਕਟਰ ਤੇ ਬੈਠੇ ਹੋਏ ਵੀ ਸ਼ਾਟ ਦਿੰਦੇ ਹੋਏ ਨਜ਼ਰ ਆਏ। ਹਵੇਲੀ 'ਚ ਕੀਤਾ ਗਿਆ ਇਹ ਸ਼ੂਟ, ਜੋ ਕਿ ਵੀਡੀਓ ਸਟੀਲ ਬੈਂਗਲਸ ਦੇ ਵੱਲੋਂ ਸਾਂਝਾ ਕੀਤੀ ਗਈ ਹੈ। ਇਸ ਗੀਤ ਦਾ ਨਾਮ ਹੀਲਿੰਗ ਹੈ। ਉਹਨਾਂ ਨੇ ਟੈਗ ਕਰਦੇ ਹੋਏ ਲਿਖਿਆ, "Healing Tionwayne out now, legend never die, Sidhu Moosewala, Sardar Balkaur Singh Sidhu." ਤੁਹਾਡੀ ਕੀ ਰਾਏ ਹੈ sidhumoosewala ਦੀ ਇਸ ਨਵੀਂ ਉਪਲਬਧੀ ਤੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਮੂਸੇਵਾਲੇ ਦੀ ਹਵੇਲੀ 'ਚ ਸ਼ੂਟ ਹੋਇਆ ਇਸ ਹਾਲੀਵੁੱਡ ਆਰਟਿਸਟ ਦਾ ਗੀਤ, ਜਿਸ ਦਾ ਨਾਮ ਹੈ ਹੀਲਿੰਗ। ਸਟੀਲ ਬੈਂਗਲਸ ਨੇ ਸਾਂਝਾ ਕੀਤਾ ਸੋਸ਼ਲ ਮੀਡੀਆ ਤੇ ਵੀਡੀਓ। ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੁਣ ਇੰਟਰਨੈਸ਼ਨਲ ਗਾਣੇ ਵੀ ਸ਼ੂਟ ਹੋਣ ਲੱਗੇ ਨੇ। ਜੀ ਹਾਂ, sidhumoosewala ਦੇ ਪਿੰਡ ਹਾਲ ਹੀ ਦੇ ਵਿੱਚ ਇੰਟਰਨੈਸ਼ਨਲ ਆਰਟਿਸਟ tionwayne ਪਹੁੰਚੇ ਤੇ ਉੱਥੇ ਪਹੁੰਚ ਨੇ ਗਾਣੇ ਦੀ ਸ਼ੂਟਿੰਗ ਕੀਤੀ, ਮੂਸੇ ਪਿੰਡ ਦੇ ਚੱਕਰ ਲਾਏ। sidhumoosewala ਦੇ ਪਿਤਾ balkaursinghsidhu ਦੇ ਨਾਲ ਉਹਨਾਂ ਦੇ ਉਨਾਹਠ ਗਿਆਰਾਂ ਤੇ ਬੈਠ ਕੇ ਮੂਸੇ ਪਿੰਡ ਦੀ ਸੈਰ ਕੀਤੀ ਤੇ ਹਵੇਲੀ ਵੀ ਘੁੰਮੇ। ਇਸੇ ਦੇ ਨਾਲ ਹੁਣ ਉਹਨਾਂ ਨੇ ਜੋ ਆਪਣੇ ਗਾਣੇ ਦੀ ਸ਼ੂਟਿੰਗ ਕੀਤੀ ਸੀ, ਉਹ ਗਾਣਾ ਬਣ ਚੁੱਕਿਆ ਹੈ ਤੇ ਉਸ ਦੀ ਵੀਡੀਓ ਵੀ ਆ ਚੁੱਕੀ ਹੈ। ਇਸੇ ਦੇ ਨਾਲ ਉਹਨਾਂ ਨੇ ਇਸ ਗੀਤ ਨੂੰ sidhumoosewala ਨੂੰ ਟ੍ਰਿਬਿਊਟ ਕੀਤਾ ਹੈ, ਉਹਨਾਂ ਦੀ ਹਵੇਲੀ ਦਿਖਾਈ ਹੈ। ਇਸ ਗੀਤ ਦੇ ਵਿੱਚ sidhumoosewala ਦੇ ਪਿਤਾ balkaursinghsidhu ਵੀ ਨਜ਼ਰ ਆ ਰਹੇ ਤੇ ਮੂਸੇਵਾਲੇ ਦੀ ਤਸਵੀਰਾਂ ਵੀ ਨਜ਼ਰ ਆ ਰਹੀਆਂ। ਇੰਨਾ ਹੀ ਨਹੀਂ, ਉਹ ਟਰੈਕਟਰ ਤੇ ਬੈਠੇ ਹੋਏ ਵੀ ਸ਼ਾਟ ਦਿੰਦੇ ਹੋਏ ਨਜ਼ਰ ਆਏ। ਹਵੇਲੀ 'ਚ ਕੀਤਾ ਗਿਆ ਇਹ ਸ਼ੂਟ, ਜੋ ਕਿ ਵੀਡੀਓ ਸਟੀਲ ਬੈਂਗਲਸ ਦੇ ਵੱਲੋਂ ਸਾਂਝਾ ਕੀਤੀ ਗਈ ਹੈ। ਇਸ ਗੀਤ ਦਾ ਨਾਮ ਹੀਲਿੰਗ ਹੈ। ਉਹਨਾਂ ਨੇ ਟੈਗ ਕਰਦੇ ਹੋਏ ਲਿਖਿਆ, "Healing Tionwayne out now, legend never die, Sidhu Moosewala, Sardar Balkaur Singh Sidhu." ਤੁਹਾਡੀ ਕੀ ਰਾਏ ਹੈ sidhumoosewala ਦੀ ਇਸ ਨਵੀਂ ਉਪਲਬਧੀ ਤੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।